ਪਰ ਆਮ ਆਦਮੀ ਪਾਰਟੀ ਨੇ ਤਾਂ ਆ ਕੇ ਉਹ ਸਾਡੇ ਬੀਬੀਆਂ ਨੂੰ, ਸਾਡੀਆਂ ਬੱਚੀਆਂ ਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ, ਕਿਉਂਕਿ ਅਸੀਂ ਸਾਨੂੰ ਆ ਕੀ ਗੱਲ, ਸਾਨੂੰ ਹੱਕ ਲੈਣ ਦਾ, ਆਪਦੇ ਗੱਲ ਕਰਨ ਦਾ ਕੋਈ ਹੱਕ ਨਹੀਂ ਗਾ ਜੀ। ਜਦੋਂ ਸਾਡੀਆਂ ਲੇਡੀਜ਼ ਸਾਗ ਤੋੜਨ ਜਾਂਦੀਆਂ ਤੇ ਸਾਡੇ ਤੇ ਇੱਕ ਗੀਤ ਵੀ ਬਣਾਇਆ ਗਿਆ, ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ। ਤੇ ਸਾਡੇ ਲਈ ਤਾਂ ਬਹੁਤ ਘਟੀਆ ਨੀਤਾਂ ਨਾਲ ਦੇਖਦੇ ਨੇ ਵੱਡੇ ਵੱਡੇ ਧਨਾਢ। ਜਦੋਂ ਅਸੀਂ ਖੇਤਾਂ ਦੇ ਵਿੱਚ ਜਾਂਦੇ ਹਾਂ, ਸਾਡੀਆਂ ਬੀਬੀਆਂ ਪੱਠਿਆਂ ਨੂੰ ਜਾਂਦੀਆਂ, ਸਾਡੇ ਆਪਦੇ ਬਹਿਣ ਲਈ ਜਗ੍ਹਾ ਹੀ ਹੈ ਨਹੀਂ। ਸਾਡੇ ਕਈ ਲੋਕ ਵਿੱਚੋਂ ਪਰਿਵਾਰ ਇਹੋ ਜਿਹੇ ਨੇ ਜਿਹੜੇ ਇੱਕ ਇੱਕ ਮਰਲੇ ਦੇ ਵਿੱਚ ਰਹਿ ਰਹੇ ਨੇ। ਤੇ ਦੱਸੋ ਕੀ ਉਹ ਮਰਲੇ ਦੇ ਵਿੱਚ ਆਪਦਾ ਪਰਿਵਾਰ ਪਾਲਣ ਕਿ ਉਹ ਪਸ਼ੂ ਪਾਲਣ?
ਗਲਤੀ ਕਰੀ ਜਾਂਦੇ ਜਿਹੜੇ ਸਾਡੇ ਹੱਕ ਨਹੀਂ ਸਾਨੂੰ ਦਿੰਦੇ। ਸਾਡੇ ਨਾਲ ਇਹਨਾਂ ਨੇ ਸਾਨੂੰ ਸੀਗਾ ਵੀ ਇਹ ਸਾਡੇ ਹੱਕ ਸਾਨੂੰ ਦਵਾਉਣਗੇ, ਵੀ ਸਾਡੇ ਗੁਰੂਆਂ ਅੱਗੇ ਵੀ ਜਾ ਕੇ ਇਹਨਾਂ ਨੇ ਸਿਰ ਝੁਕਾਇਆ।
ਹੂੰ ਜੀ।
ਉਹਨਾਂ ਨੇ ਵੀ ਇਹੀ ਮੰਗ ਕੀਤੀ ਸੀ ਤੇ ਅਸੀਂ ਵੀ ਮੰਗਦੇ ਵੀ ਸਾਡੇ ਹੱਕ ਸਾਨੂੰ ਦਿੱਤੇ ਜਾਣ।
ਫਰੀਦਕੋਟ ਖੜੇ ਹੋਏ ਆ, ਇੱਥੇ ਡੀਸੀ ਦਫ਼ਤਰ ਅੱਜ ਮਜ਼ਦੂਰਾਂ ਵੱਲੋਂ ਇਕੱਠੇ ਹੋ ਕੇ ਸੀਐਮ ਭਗਵੰਤ ਮਾਨ ਦਾ ਪੁਤਲਾ ਜਿਹੜਾ ਉਹ ਸਾੜਿਆ ਜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਇਹ ਪਿਛਲੇ ਦਿਨੀ ਆ ਜਿਹੜਾ ਜੋ ਵੀਹ ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਦੀ ਗ੍ਰਿਫਤਾਰੀ ਹੋਈ ਆ, ਉਸ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਹੈਗਾ। ਸਾਡੇ ਨਾਲ ਕੁਝ ਬੀਬੀਆਂ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬੀਬੀ ਜੀ, ਅੱਜ ਇੱਥੇ ਇਕੱਠੇ ਹੋਏ ਹੋ, ਕੀ ਮਕਸਦ ਆ, ਮੰਤਵ ਕੀ ਹੈਗਾ ਤੁਹਾਡਾ?
ਸਾਡਾ ਮੰਗ ਤੇ ਇਹ ਆ ਵੀ ਜਿਹੜਾ ਸਾਡਾ ਹੱਕ ਆ ਉਹ ਦਿੱਤਾ ਜਾਵੇ। ਜਿਹੜੇ ਸਾਡੇ ਭੈਣ ਭੈਣ ਭਰਾ ਸਾਡੇ ਜੇਲ੍ਹਾਂ 'ਚ ਬੰਦ ਕੀਤੇ ਇਹਨਾਂ ਨੇ, ਉਹ ਛੱਡੇ ਜਾਣ ਸਾਡੇ, ਤੇ ਜਿਹੜਾ ਹੱਕ ਆ ਸਾਡਾ ਦਿੱਤਾ ਜਾਵੇ।
ਜੀ। ਅੱਛਾ ਭੈਣ ਜੀ, ਜੇਲ੍ਹਾਂ ਦੇ ਵਿੱਚ ਉਸ ਦਿਨ ਵੱਡੇ ਪੱਧਰ ਤੇ ਤੁਸੀਂ ਸਾਰੀਆਂ ਖਬਰਾਂ ਦੇਖੀਆਂ ਹੋਣੀਆਂ, ਇੱਥੋਂ ਤੱਕ ਛੋਟੀਆਂ ਛੋਟੀਆਂ ਲੜਕੀਆਂ ਵੀ ਆ ਜਿਹੜੀਆਂ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ, ਉਹ ਵੀ ਜੇਲ੍ਹ ਦੇ ਵਿੱਚ ਰਹੀਆਂ ਹੈਗੀਆਂ, ਔਰਤਾਂ ਤੱਕ ਜੇਲ੍ਹਾਂ ਦੇ ਵਿੱਚ ਰਹੀਆਂ ਹੈਗੀਆਂ। ਮਾਨ ਸਰਕਾਰ ਦੇ ਇਸ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਮਾਨ ਸਰਕਾਰ ਦਾ ਬਹੁਤ ਘਟੀਆ ਵਰਤਾਵਾ ਜੀ, ਉਹ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਇਸ ਦੀ।
ਜੀ।
ਸ ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ, ਅਸੀਂ ਇਹਨਾਂ ਤੋਂ, ਸਰਕਾਰ ਤੋਂ ਇਹ ਉਮੀਦ ਕੀਤੀ ਸੀ।
ਹੂੰ
ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਲੜਕੇ, ਅਸੀਂ ਆਮ ਜਨਤਾ ਵਾਸਤੇ ਲ- ਖੜ੍ਹੇ ਹਾਂ, ਪਰ ਅੱਜ ਉਹਨਾਂ ਨੂੰ ਕਿਉਂ ਨਹੀਂ ਆਮ ਜਨਤਾ ਦੀਂਹਦੀ?
ਹੂੰ ਜੀ।
ਅੱਜ ਉਹ ਖਾਸ ਕਿਉਂ ਬਣ ਗਏ ਜੀ?
ਜੀ।
ਖਾਸ ਤਾਂ ਪਹਿਲਾਂ ਵੀ ਸੀ, ਅਕਾਲੀ ਵੀ ਆਏ, ਕਾਂਗਰਸੀ ਵੀ, ਕਿਉਂਕਿ ਉੱਨੀ ਸੌ ਬਹੱਤਰ ਦੇ ਵਿੱਚ ਜਦੋਂ ਇਹ ਕਾਨੂੰਨ ਬਣਿਆ ਤਾਂ ਕਿੰਨੀਆਂ ਸਰਕਾਰਾਂ ਆਈਆਂ, ਕਾਂਗਰਸੀ ਵੀ ਆਏ, ਅਕਾਲੀ ਵੀ ਆਏ, ਕਿਸੇ ਸਰਕਾਰ ਨੇ ਇਹ ਲਾਗੂ ਨਹੀਂ ਕੀਤਾ।
ਹੂੰ
ਤੇ ਅਸੀਂ ਉਮੀਦ ਕੀਤੀ ਸੀ ਜਿਹੜੀ ਆਮ ਸਰਕਾਰ ਆ, ਆਮ ਆਦਮੀ ਪਾਰਟੀ ਸੀ, ਵੀ ਸਾਡੇ ਵਾਸਤੇ ਇਹ ਕੋਈ ਵਧੀਆ ਕਾਨੂੰਨ ਲੈ ਕੇ ਆਊਗੀ, ਸ਼ਾਇਦ ਸਾਨੂੰ ਇਹ ਸਾਡੇ ਹੱਕ ਦਿਵਾਊਗੀ। ਪਰ ਆਮ ਆਦਮੀ ਪਾਰਟੀ ਨੇ ਤਾਂ ਆ ਕੇ ਉਹ ਸਾਡੇ ਬੀਬੀਆਂ ਨੂੰ, ਸਾਡੀਆਂ ਬੱਚੀਆਂ ਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ, ਕਿਉਂਕਿ ਅਸੀਂ ਸਾਨੂੰ ਆ ਕੀ ਗੱਲ, ਸਾਨੂੰ ਹੱਕ ਲੈਣ ਦਾ, ਆਪਦੇ ਗੱਲ ਕਰਨ ਦਾ ਕੋਈ ਹੱਕ ਨਹੀਂ ਗਾ ਜੀ। ਆਪਦੇ ਹੱਕ ਨਹੀਂ ਅਸੀਂ ਮੰਗ ਸਕਦੇ ਜੀ? ਅਸੀਂ ਆਪਦੇ ਹੱਕ ਮੰਗਣ ਲਈ ਜਦੋਂ ਜਾਂਦੇ ਹਾਂ ਤਾਂ ਸਾਨੂੰ ਜੇਲ੍ਹਾਂ ਵਿਖਾਈਆਂ ਜਾਂਦੀਆਂ ਨੇ, ਜਿੱਥੇ ਕਿ ਸਾਨੂੰ ਬਿਨ ਮੰਗਿਆ ਇਹ ਮੰਗਾਂ ਮਿਲਣੀਆਂ ਚਾਹੀਦੀਆਂ ਸੀ।
ਅੱਛਾ ਬੀਬੀ ਜੀ, ਆਪਾਂ ਦੇਖਦੇ ਹੈਗੇ ਆ ਕਿ ਪਿਛਲੇ ਦਿਨੀ ਕਾਫੀ ਸਖਤ ਵਤੀਰਾ ਜਿਹੜਾ ਉਹ ਪੰਜਾਬ ਸਰਕਾਰ ਦਾ ਰਿਹਾ ਹੈਗਾ, ਪਰ ਦੂਜੇ ਪਾਸੇ ਦੇਖੀਏ ਤਾਂ ਇਸੇ ਜ਼ਮੀਨ ਦੇ ਉੱਤੇ ਕੁਝ ਕੁ ਲੋਕ ਕਾਬਜ਼ਾ ਤੇ ਆਮ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਆ, ਵੈਸੇ ਤਾਂ ਹੁਣ ਐਸੀ ਤਬਕਾ ਜਿਹੜਾ ਪਸ਼ੂ ਪਾਲਣ ਨੂੰ ਹਟ ਗਿਆ, ਕਿੰਨੀ ਕੁ ਅਹਿਮੀਅਤ ਮੰਨਦੇ ਹੈਗੇ ਆ ਵੀ ਉਹ ਜ਼ਮੀਨ ਦੀ ਤੁਸੀਂ ਔਰਤਾਂ ਦੇ ਲਈ?
ਹਾਂਜੀ। ਜ਼ਮੀ ਜ਼ਮੀਨ ਦੀ ਔਰਤਾਂ ਲਈ ਤਾਂ ਇਹ ਇਹ ਬਹੁਤ ਵਧੀਆ ਚੀਜ਼ ਆ ਜ਼ਮੀਨ, ਕਿਉਂਕਿ ਜਦੋਂ ਸਾਡੀਆਂ ਲੇਡੀਜ਼ ਸਾਗ ਤੋੜਨ ਜਾਂਦੀਆਂ ਤੇ ਸਾਡੇ ਤੇ ਇੱਕ ਗੀਤ ਵੀ ਬਣਾਇਆ ਗਿਆ, ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ। ਤੇ ਸਾਡੇ ਲਈ ਤਾਂ ਬਹੁਤ ਘਟੀਆ ਨੀਤਾਂ ਨਾਲ ਦੇਖਦੇ ਨੇ ਵੱਡੇ ਵੱਡੇ ਧਨਾਟ, ਜਦੋਂ ਅਸੀਂ ਖੇਤਾਂ ਦੇ ਵਿੱਚ ਜਾਂਦੇ ਹਾਂ, ਸਾਡੀਆਂ ਬੀਬੀਆਂ ਪੱਠਿਆਂ ਨੂੰ ਜਾਂਦੀਆਂ। ਇਸੇ ਕਰਕੇ ਅਸੀਂ ਆਪਦੇ ਪਸ਼ੂ ਪੋਤੇ ਰੱਖਣੇ ਛੱਡਦੇ। ਕਿੱਥੋਂ ਅਸੀਂ ਆਪਦੇ ਬੱਚਿਆਂ ਨੂੰ ਦੁੱਧ ਲਿਆ ਕੇ ਦੇਈਏ, ਕਿੱਥੋਂ ਅਸੀਂ ਲੱਸੀਆਂ ਬਣਾ ਕੇ ਪੀਈਏ? ਜੀ ਸਾਡੇ ਘਰੇ ਪਸ਼ੂ ਹੋਣਗੇ ਅਸਕਰ ਤਾਂ ਪਹਿਲਾਂ ਹੀ ਤਾਂ ਗੱਲ ਇਹ ਆ ਮੇਨ ਵੀ ਜੇ ਸਾਡੇ ਕੋਲ ਜਗ੍ਹਾ ਹੋਊਗੀ ਤਾਂ ਅਸੀਂ ਘਰ ਦੇ ਵਿੱਚ ਪਸ਼ੂ ਰੱਖਾਂਗੇ। ਜਦੋਂ ਸਾਡੇ ਆਪਦੇ ਬਹਿਣ ਲਈ ਜਗ੍ਹਾ ਹੀ ਹੈ ਨਹੀਂ। ਸਾਡੇ ਕਈ ਲੋਕ ਵਿੱਚੋਂ ਪਰਿਵਾਰ ਇਹੋ ਜਿਹੇ ਨੇ ਜਿਹੜੇ ਇੱਕ ਇੱਕ ਮਰਲੇ ਦੇ ਵਿੱਚ ਰਹਿ ਰਹੇ ਨੇ, ਤੇ ਦੱਸੋ ਕੀ ਉਹ ਮਰਲੇ ਦੇ ਵਿੱਚ ਆਪਦਾ ਪਰਿਵਾਰ ਪਾਲਣ ਕਿ ਉਹ ਪਸ਼ੂ ਪਾਲਣ?
ਜੀ। ਅੱਛਾ ਬੀਬੀ, ਤੁਸੀਂ ਕਿੱਥੇ ਕਿਹੜੇ ਪਿੰਡੋਂ ਆਏ ਹੋ ਜੀ?
ਅਸੀਂ ਪਿੰਡ ਸੰਗਤਪੁਰਾ ਵੀਰ ਜੀ ਸਾਡਾ।
ਅੱਛਾ
ਜੈ ਵਾਲਮੀਕੀ, ਜੈ ਭੀਮ ਦੀ ਜੀ, ਜੈ ਭਾਰਤ ਦੀ।
ਜੀ।
ਅਸੀਂ ਜੀ ਸਾਡੀ ਇਹ ਮੰਗ ਆ, ਸਾਨੂੰ ਜੋ ਡਾਕਟਰ ਭੀਮ ਅੰਬੇਦਕਰ ਨੇ ਐਸੀ ਕੋਟੇ ਦੇ ਵਿੱਚ ਸਾਡੇ ਹੱਕ ਸਾਨੂੰ ਲਿਖ ਕੇ ਦਿੱਤੇ ਆ, ਉਹ ਅਸੀਂ ਚਾਹੁੰਦੇ ਸੀ ਵੀ ਭਗਵੰਤ ਮਾਨ ਸਾਨੂੰ ਲੈ ਕੇ ਦੇਊਗਾ।
ਹੂੰ
ਤੇ ਸਾਡੇ ਸੰਤਾਂ ਨੇ ਵੀ ਸਾਨੂੰ ਕਿਹਾ ਸੀਗਾ ਵੀ ਭਗਵੰਤ ਮਾਨ ਆਪਣੇ ਹੱਕ ਪੂਰੇ ਕਰੂਗਾ, ਪਰ ਉੱਥੋਂ ਇਹ ਆਸ਼ੀਰਵਾਦ ਲੈ ਕੇ ਇਹਨਾਂ ਨੇ ਆਸ਼ੀਰਵਾਦ ਨੂੰ ਨਹੀਂ ਮੰਨਿਆ, ਸਾਡੇ ਹੱਕ ਸਾਨੂੰ ਨਹੀਂ ਦਿੱਤੇ।
ਹੂੰ
ਆਪਣੇ ਸੰਤਾਂ ਨੇ ਵੀ ਇਹਨਾਂ ਨਾਲ ਬਚਨ ਕੀਤੇ ਹੋਏ ਸੀ ਵੀ ਸਾਨੂੰ ਭਾਵੇਂ ਤੂੰ ਕੁਛ ਨਾ ਕਰੀ, ਸਾਨੂੰ ਮੱਥਾ ਵੀ ਨਾ ਟੇਕੋ, ਪਰ ਸਾਡੀਆਂ ਬੱਚੀਆਂ ਦੇ ਸਿਰ ਤੇ ਹੱਥ ਰੱਖਣਾ ਭੈਣਾਂ ਦੀ।
ਹੂੰ
ਪਰ ਅੱਜ ਇਹਨਾਂ ਨੇ ਨਹੀਂ ਰੱਖਿਆ, ਇਸ ਚੀਜ਼ ਦਾ ਅੱਜ ਅਸੀਂ ਵਿਰੋਧ ਕਰਦੇ ਇਹਨਾਂ ਤੇ।
ਜੀ। ਅੱਛਾ, ਪਿਛਲੇ ਦਿਨੀ ਜੋ ਹੋਇਆ ਮਾਨ ਸਰਕਾਰ ਵੱਲੋਂ ਕਿਵੇਂ ਦੇਖਦੇ ਹੋ? ਠੀਕ ਹੋਇਆ, ਗਲਤ ਹੋਇਆ, ਕਿਸ ਕਿਵੇਂ ਤੁਸੀਂ ਤੁਹਾਡੇ ਤੁਸੀਂ ਕਿਵੇਂ ਸੋਚਦੇ ਹੋ ਇਸ ਬਾਰੇ?
ਗਲਤੀ ਕਰੀ ਜਾਂਦੇ ਜਿਹੜੇ ਸਾਡੇ ਹੱਕ ਨਹੀਂ ਸਾਨੂੰ ਦਿੰਦੇ। ਸਾਡੇ ਨਾਲ ਇਹਨਾਂ ਨੇ ਸਾਨੂੰ ਸੀਗਾ ਵੀ ਇਹ ਸਾਡੇ ਹੱਕ ਸਾਨੂੰ ਦਵਾਉਣਗੇ, ਵੀ ਸਾਡੇ ਗੁਰੂਆਂ ਅੱਗੇ ਵੀ ਜਾ ਕੇ ਇਹਨਾਂ ਨੇ ਸਿਰ ਝੁਕਾਇਆ।
ਹੂੰ ਜੀ
ਉਹਨਾਂ ਨੇ ਵੀ ਇਹੀ ਮੰਗ ਕੀਤੀ ਸੀ ਤੇ ਅਸੀਂ ਵੀ ਮੰਗਦੇ ਵੀ ਸਾਡੇ ਹੱਕ ਸਾਨੂੰ ਦਿੱਤੇ ਜਾਣ।
ਜੀ
ਸਾਡਾ ਇਹੀ ਇਤਰਾਜ਼ ਹੈ ਇਹਨਾਂ ਨਾਲ।
ਜੀ।
ਜਿੰਨਾ ਚਿਰ ਇਹ ਸਾਡੇ ਹੱਕ ਨਾ ਦੇਣਗੇ, ਉਹਨਾਂ ਚਿਰ ਅਸੀਂ ਆਪਦੇ ਜਿੱਥੇ ਵੀ ਸਾਨੂੰ ਬੱਚੇ ਵੀ ਲੈ ਕੇ ਬਹਿਣਾ ਪਊਗਾ, ਅਸੀਂ ਬਹਿ ਜਾਂਗੇ ਆਪਦੇ। ਸਾਡੇ ਕੋਲੇ ਤਾਂ ਘਰੇ ਵੀ ਥਾਂ ਹੈ ਨੀ ਗੀ ਬਹਿਣ ਲਈ, ਨਾ ਸਾਡੇ ਜਿਹੜੇ ਕਮਰੇ ਸੀਗੇ ਗਰਾਂਡਾ ਇਹਨਾਂ ਨੇ ਪਾਸ ਕੀਤੀਆਂ ਸੀ, ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ ਸਾਡੇ ਉਹ ਵੀ ਢਵਾ ਕੇ ਕਮਰੇ, ਤੇ ਕਮਰੇ ਸਾਡੇ ਹੁਣ ਬੱਚੇ ਸਾਡੇ ਬਾਹਰ ਆ।
ਅੱਛਾ ਅੱਜ ਜੀ
ਕੀ ਇੱਕ ਇੱਕ ਲੱਖ ਵੀਹ ਹਜ਼ਾਰ ਕਹਿੰਦੇ ਸੀ ਦੇਵਾਂਗੇ, ਤੀਜੇ ਮਹੀਨੇ ਦੇ ਸਾਡੇ ਘਰ ਦੇ ਕਮਰੇ ਵੀ ਘਰਾਂ ਦੇ ਢਵਾਏ ਹੋਏ ਹੈਗੇ, ਉਹ ਸਾਡੇ ਭੈਣ ਭਰਾਵਾਂ ਦੇ ਢਵਾਏ ਹੈਗੇ, ਤੇ ਉਹ ਵੀ ਨਹੀਂ ਹਜੇ ਛੱਤਾਂ ਦੇ ਪੈਸੇ ਪਾਏ ਗਏ ਇਹਨਾਂ ਨੇ।
ਹੂੰ ਜੀ ਜੀ।
ਹਾਂਜੀ ਬੀਬੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ, ਸਾਨੂੰ ਸ਼ਹਿਰ ਵਾਲਿਆਂ ਨੂੰ ਕੁਛ ਵੀ ਨਹੀਂ ਦਿੰਦੇ। ਅਸੀਂ ਤਾਂ ਸਾਡੀ ਤਾਂ ਇਹੀ ਮੰਗ ਆ, ਸਾਡੀਆਂ ਜਿਹੜੀਆਂ ਫਾਈਲਾਂ ਭਰੀਆਂ ਸੀ ਉਹ ਵੀ ਕਹਿੰਦੇ ਰਿਜੈਕਟ ਆ। ਇਹ ਕਾਹਤੋਂ ਰਿਜੈਕਟ ਕਰ ਸਕਦੇ ਆ? ਕਹਿੰਦੇ ਤੁਹਾਡਾ ਉਹ ਹੈ ਨਹੀਂ ਗੀ, ਰਜਿਸਟਰੀ ਹੈ ਨਹੀਂ ਗੀ।
ਹੂੰ
ਅਸੀਂ ਹੁਣ ਕਿੱਧਰ ਨੂੰ ਜਾਈਏ ਸ਼ਹਿਰ ਵਾਲੇ? ਸਾਡੇ ਟਾਇਲ ਬੱਤਿਆਂ ਦੀਆਂ ਛੱਤਾਂ ਉਹ ਵੀ ਚੋਂਦੀਆਂ ਜਦੋਂ ਮੀਂਹ ਆ ਜਾਂਦਾ। ਮੀਂਹ ਮਗਰੋਂ ਆਉਂਦਾ ਤੇ ਡਰ ਪਹਿਲਾਂ ਪੈ ਜਾਂਦਾ। ਅਸੀਂ ਇਹਦਾ ਕੀ ਮਸਲਾ ਹੱਲ ਸਰਕਾਰ ਕਰੂਗੀ ਸਾਡਾ?
ਜੀ। ਅੱਛਾ, ਅੱਜ ਅੱਜ ਕੀ ਤੁਸੀਂ ਮੰਗ ਪੱਤਰ ਵੀ ਦੇਣਾ ਡੀਸੀ ਸਾਹਿਬ ਨੂੰ, ਕੀ ਮੰਗ ਰੱਖੀ ਹੈਗੀ ਮੁੱਖ ਤੌਰ ਤੇ?
ਮ, ਅਸੀਂ ਮੰਗ ਰੱਖੀ ਹੋਈ ਹੈ ਜੀ, ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਅ, ਮਜ਼ਦੂਰ ਆ ਗ੍ਰਿਫਤਾਰ ਕੀਤੇ ਹੋਏ ਨੇ, ਉਹਨਾਂ ਨੂੰ ਹਾਲੇ ਤੱਕ ਰਿਹਾ ਨਹੀਂ ਕੀਤਾ।
ਹੂੰ
ਅਸੀਂ ਉਹਨਾਂ ਦੀ ਰਿਹਾਈ ਚਾਹੁੰਦੇ ਹਾਂ।
ਜਿਹੜੀ ਮਾਨ ਸਰਕਾਰ ਦੀ ਕਾਰਵਾਈ ਹੈਗੀ ਆ, ਬਹੁਤ ਹੀ ਨਿੰਦਣਯੋਗ ਹੈਗੀ ਆ, ਕਿਉਂਕਿ ਜਦੋਂ ਇਸ ਪਾਰਟੀ ਨੇ ਸਰਕਾਰ ਬਣਾਉਣੀ ਸੀ ਤਾਂ ਇਹ ਕਿਰਤੀਆਂ ਦੇ ਵਿਹੜੇ ਬਹਿੰਦਾ ਸੀਗਾ, ਕਹਿੰਦਾ ਸੀ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਪਰ ਇਹਨੇ ਕਹਾਵਤ ਉਲਟ ਕਰਤੀ, ਮਘੀ ਨਾ ਵੇ ਸੂਰਜਾ ਕਮੀਆਂ ਦੇ ਵਿਹੜੇ। ਬਾਬਾ ਸਾਹਿਬ ਦੀ ਫੋਟੋ ਅੱਗੇ ਰੱਖੀ, ਸ਼ਹੀਦ ਭਗਤ ਸਿੰਘ ਦੀ ਫੋਟੋ ਅੱਗੇ ਰੱਖੀ, ਸੱਤਾ ਵਿੱਚ ਆਏ। ਇਹਨਾਂ ਕਿਰਤੀ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਦੂਜੀਆਂ ਪਾਰਟੀਆਂ ਨੂੰ ਚੱਲਦੇ ਕੀਤਾ। ਇਹਨਾਂ ਨੂੰ ਇੱਕ ਆਸ ਸੀਗੀ ਵੀ ਸ਼ਾਇਦ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਪਰਿਵਰਤਨ ਆਊਗਾ, ਪਰ ਪਰਿਵਰਤਨ ਆਉਣ ਦੀ ਬਜਾਏ ਉਹਨੇ ਨਕਸ਼ੇ ਕਦਮਾਂ ਤੇ ਇਹ ਮਾਨ ਸਰਕਾਰ ਚੱਲੀ। ਤਾਂ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਨੇ ਜੀਂਦ ਵਾਲੀ ਰਾਜੀ ਤੇ ਜ਼ਮੀਨ ਤੇ ਅਠਾਈ ਫਰਵਰੀ ਨੂੰ ਜਿਹੜਾ ਚਿਰਾਗ ਜਗਾਇਆ ਸੀਗਾ ਤੇ ਉੱਥੇ ਮੋਹਲਤ ਦਿੱਤੀ ਸੀ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਕੋਲੇ ਉਹ ਜ਼ਮੀਨ ਠੇਕੇ ਤੇ ਸੀ, ਵੀ ਅਸੀਂ ਤੁਹਾਡਾ ਨੁਕਸਾਨ ਨਹੀਂ ਕਰਨਾ ਚਾਹੁੰਦੇਗੇ। ਪਰ ਵੀਹ ਮਈ ਨੂੰ ਜਦ ਸਮਾਂ ਆਇਆ ਤਾਂ ਚਾਰ ਦਿਨ ਪਹਿਲਾਂ ਹੀ ਮਾਨ ਸਰਕਾਰ ਨੇ ਮਜ਼ਦੂਰ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚ ਵੀ ਮਜ਼ਦੂਰ ਆਗੂਆਂ ਆਗੂਆਂ ਨੂੰ ਨਿਕਲਣ ਨਹੀਂ ਦਿੱਤਾ, ਗ੍ਰਿਫਤਾਰ ਕਰ ਲਿਆ। ਜਿਸ ਜਗ੍ਹਾ ਤੇ ਪਹੁੰਚਣਾ ਸੀਗਾ ਉਹ ਰਸਤੇ ਨੂੰ ਚਾਰੇ ਪਾਸਿਓਂ ਬੰਦ ਕਰਕੇ, ਗੱਡੀਆਂ ਖਲਿਆਰ ਕੇ, ਪੱਥਰ ਸੱਟ ਕੇ, ਰੇਤਾ ਸੱਟ ਕੇ ਉਹ ਰਸਤੇ ਬੰਦ ਕਰਤੇ। ਤਾਂ ਮੈਂ ਮਾਨ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦਾ ਔਰ ਦੱਸ ਦੇਣਾ ਚਾਹੁੰਦਾ ਹਾਂ ਕਿ ਮਾ ਭਗਵੰਤ ਮਾਨ ਸਾਹਿਬ, ਤੁਸੀਂ ਤਾਂਹ ਨੂੰ ਮੂੰਹ ਚੱਕਿਆ ਤਾਂ ਇਹ ਲੋਕ ਹੀ ਆ ਤੁਹਾਨੂੰ ਫਰਸ਼ ਤੋਂ ਅਰਸ਼ ਤੇ ਲਿਜਾਣ ਵਾਲੇ, ਤੇ ਹੁਣ ਤੁਸੀਂ ਥੱਲੇ ਇਹਨਾਂ ਮਜ਼ਦੂਰਾਂ ਵੱਲ, ਇਹਨਾਂ ਕਿਸਾਨਾਂ ਵੱਲ, ਛੋਟੇ ਦੁਕਾਨਦਾਰਾਂ ਵੱਲ ਤੁਸੀਂ ਨਹੀਂ ਵੇਂਦੇਗੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਹੀ ਲੋਕ ਦੂਜੀਆਂ ਸਰਕਾਰਾਂ ਵਾਂਗੂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਚੱਲਦਾ ਕਰਨਗੇ।
ਅੱਛਾ, ਅੱਜ ਕੀ ਮੰਗ ਲੈ ਕੇ ਆ, ਕਿਹੜੀ ਮੰਗ ਨੂੰ ਲੈ ਕੇ ਜਿਹੜਾ ਪੁਤਲਾ ਫੂਕਿਆ?
ਅੱਜ ਮਾਨ ਸਰਕਾਰ ਦਾ ਵਿਰੋਧ ਕੀਤਾ, ਜਿਹੜੇ ਸਾਡੇ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਹੈਗਾ, ਬਹੁਤ ਹੀ ਘੱਟ ਲੋਕਾਂ ਨੂੰ ਇਹਨਾਂ ਨੂੰ ਛੱਡਿਆ ਤੇ ਉਸ ਦਾ ਵਿਰੋਧ ਕਰਦੇ ਹੋਏ ਅਸੀਂ ਮਾਨ ਸਰਕਾਰ ਦਾ ਪੁਤਲਾ ਫੂਕਿਆ ਔਰ ਮੰਗ ਕੀਤੀ ਹੈ ਕਿ ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਜੇਕਰ ਨਹੀਂ ਸਰਕਾਰ ਰਿਹਾ ਕਰਦੀ ਤਾਂ ਪੂਰੇ ਪੰਜਾਬ ਦੇ ਕਿਰਤੀਆਂ ਨੂੰ ਸਾਨੂੰ ਕੋਈ ਨਵਾਂ ਤਿੱਖਾ ਸੰਘਰਸ਼ ਵਿੱਢਣਾ ਪਊਗਾ।